ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਗੱਲ ਕੀਤੀ ਜਾਵੇ ਸੋਸ਼ਲ ਮੀਡੀਆ ਦੀ, ਤਾਂ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਇੱਕ, ਇੱਥੋਂ ਤੱਕ ਕਿ ਬੱਚਾ ਬੱਚਾ ਵੀ ਹੱਥਾਂ ਦੇ ਵਿੱਚ ਫੋਨ ਲਈ ਬੈਠਾ। ਪਰ ਅੱਜ ਕੱਲ੍ਹ ਲੋਕ ਸੋਸ਼ਲ ਮੀਡੀਆ ਦਾ ਸਹੀ ਫਾਇਦਾ ਘੱਟ ਤੇ ਉਸਦਾ ਗਲਤ ਫਾਇਦਾ ਜ਼ਿਆਦਾ ਚੁੱਕਦੇ ਨੇ। ਫੋਨ ਦੇ ਉੱਤੇ ਅਜਿਹੀਆਂ ਚੀਜ਼ਾਂ ਆਉਂਦੀਆਂ ਨੇ ਕਿ ਫੋਨ ਦੇਖਣ ਵੇਲੇ ਵੀ ਖੁਦ ਨੂੰ ਸ਼ਰਮ ਆ ਜਾਂਦੀ ਹੈ, ਕਿਉਂਕਿ ਇਸ ਤਰੀਕੇ ਦੀ ਅਸ਼ਲੀਲਤਾ ਉਹ ਲੋਕਾਂ ਵੱਲੋਂ ਖੁਦ ਫੈਲਾਈ ਜਾ ਰਹੀ ਹੈ। ਜੀ ਹਾਂ, ਹਾਲ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਸੁੱਖ ਰਤੀਆ ਤੇ ਦੂਜੇ ਪਾਸੇ ਮਨਜੀਤ ਕੌਰ ਦਾ ਜਿਹੜਾ ਆਪਸੀ ਮੈਟਰ ਹੈ, ਉਹਨਾਂ ਦੀ ਆਪਸੀ ਗੱਲਬਾਤ ਆ, ਉਹ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਜਨਤਕ ਹੋਈ। ਇੱਥੋਂ ਤੱਕ ਕਿ ਇੰਨੀ ਜ਼ਿਆਦਾ ਅਸ਼ਲੀਲਤਾ ਫੈਲਾਈ ਜਾ ਰਹੀ ਹੈ ਕਿ ਲੋਕ ਵੀ ਵੀਡੀਓ ਦੇਖ ਕੇ ਇਹਨਾਂ ਨੂੰ ਖੂਬ ਲਾਹਨਤਾਂ ਪਾਉਂਦੇ ਨੇ। ਇੱਥੋਂ ਤੱਕ ਕਿ ਲੋਕ ਗੁੱਸੇ ਵਿੱਚ ਆਏ, ਸੁੱਖ ਰਤੀਏ ਦੇ ਪਿੰਡ ਤੱਕ ਪਹੁੰਚ ਗਏ ਤਾਂ ਕਿ ਉਸ ਨੂੰ ਸਬਕ ਸਿਖਾਇਆ ਜਾਵੇ ਕਿਸ ਤਰੀਕੇ ਦੇ ਨਾਲ ਉਹ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲਤਾ ਫੈਲਾ ਰਿਹਾ। ਇੱਥੋਂ ਤੱਕ ਕਿ ਜਿਹੜੇ ਨਿਹੰਗ ਸਿੰਘ ਨੇ, ਉਹਨਾਂ ਨੇ ਵੀ ਸੁੱਖ ਰਤੀਏ ਤੇ ਮਨਜੀਤ ਨੂੰ ਚੇਤਾਵਨੀ ਦਿੱਤੀ ਹੈ ਕਿ ਤੁਹਾਡਾ ਆਪਣੀ ਗੱਲਬਾਤ ਆ, ਤੁਸੀਂ ਆਪਣੇ ਮੈਟਰ ਨੂੰ ਘਰ ਬੈਠ ਕੇ ਜਾਂ ਫੋਨ ਦੇ ਜ਼ਰੀਏ ਸੁਲਝਾਓ, ਪਰ ਸੋਸ਼ਲ ਮੀਡੀਆ ਤੇ ਇਸ ਤਰੀਕੇ ਦੇ ਨਾਲ ਜਿਹੜੀ ਕਿ ਅਸ਼ਲੀਲਤਾ ਉਹ ਨਹੀਂ ਫੈਲਾਉਣੀ ਚਾਹੀਦੀ। ਇਸ ਦੇ ਨਾਲ ਜਿਹੜੇ ਹੋਰ ਚੰਗੇ ਲੋਕ ਨੇ ਜੋ ਕਿ ਸੋਸ਼ਲ ਮੀਡੀਆ ਨੂੰ ਚੰਗੇ ਕੰਮਾਂ ਲਈ ਵਰਤਦੇ ਨੇ, ਤਾਂ ਤੁਹਾਡੀਆਂ ਅਜਿਹੀਆਂ ਵੀਡੀਓ ਉੱਪਰ ਆ ਜਾਂਦੇ ਨੇ, ਜਿਸ ਦੇ ਚੱਲਦੇ ਹੁਣ ਦੇਖਿਆ ਜਾ ਰਿਹਾ ਕਿ ਸੁੱਖ ਰਤੀਏ ਨੇ ਇੱਕ ਨਵੀਂ ਵੀਡੀਓ ਪਾ ਦਿੱਤੀ ਹੈ। ਕਹਿ ਸਕਦੇ ਕਿ ਹੁਣ ਜਿਹੜਾ ਕਿ ਉਸਨੇ ਸਬਕ ਸਿੱਖ ਲਿਆ ਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਅਸ਼ਲੀਲਤਾ ਫੈਲਾ ਰਿਹਾ ਸੀ, ਉਸ ਨੂੰ ਫੈਲਾਉਣ ਦੇ ਉੱਤੋਂ ਜਿਹੜਾ ਕਿਸ ਨੇ ਮਨਾ ਕਰ ਦਿੱਤਾ। ਜੀ ਹਾਂ, ਦੱਸ ਦਈਏ ਕਿ ਪੰਥਕ ਜਿਹੜੇ ਬੁੱਢਾ ਜੀ ਅਕਾਲੀ ਨੇ, ਤਾਂ ਉਹਨਾਂ ਦੇ ਕਹਿਣ ਦੇ ਉੱਤੇ ਜਿਹੜਾ ਕਿ ਸੁੱਖ ਰਤੀਏ ਨੇ ਇਹ ਗੱਲ ਮੰਨ ਲਈ, ਆਪਣੀ ਗਲਤੀ ਮੰਨ ਲਈ ਹੈ ਕਿ ਉਹ ਸੋਸ਼ਲ ਮੀਡੀਆ ਦੇ ਉੱਤੇ ਮਨਜੀਤ ਕੌਰ ਨੂੰ ਲੈ ਕੇ ਜਾਂ ਕੋਈ ਵੀ ਗੱਲਬਾਤ, ਨਾ ਹੀ ਕੋਈ ਗਾਲੀ ਗਲੋਚ ਤੇ ਨਾ ਹੀ ਕੋਈ ਅਸ਼ਲੀਲਤਾ ਵਾਲੀ ਕੋਈ ਗੱਲਬਾਤ ਸੋਸ਼ਲ ਮੀਡੀਆ ਦੇ ਉੱਤੇ ਪਾਵੇਗਾ। ਉਹਨਾਂ ਕਿਹਾ ਕਿ ਮੈਨੂੰ ਹੁਕਮ ਹੋਇਆ ਸੀ ਬਾਬਾ ਮਾਨ ਜੀ ਦੇ ਵੱਲੋਂ, ਤਾਂ ਉਸ ਦੇ ਹੁਕਮ ਦੇ ਤਹਿਤ ਮੈਂ ਉਹਨਾਂ ਦੀ ਗੱਲਬਾਤ ਮੰਨੀ ਤੇ ਅੱਜ ਤੋਂ ਬਾਅਦ ਸੋਸ਼ਲ ਮੀਡੀਆ ਤੇ ਕੋਈ ਵੀ ਗਲਤ ਚੀਜ਼ ਨਹੀਂ ਪਾਉਂਗਾ। ਹਾਂ, ਮੈਂ ਰੀਲਾਂ ਜ਼ਰੂਰ ਪਾਉਂਗਾ ਕਿਉਂਕਿ ਉਹ ਮੇਰਾ ਕੰਮ ਹੈ, ਉਹ ਮੇਰਾ ਪਰਸਨਲ ਜਿਹੜੀ ਕਿ ਲਾਈਫ ਹੈ, ਉਹ ਮੈਂ ਨਹੀਂ ਰੋਕੂੰਗਾ, ਪਰ ਮੈਂ ਗਲਤ ਤਰੀਕੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਪਾਉਂਗਾ, ਨਾ ਹੀ ਕੋਈ ਅਸ਼ਲੀਲਤਾ ਫੈਲਾਉਂਗਾ ਤੇ ਨਾ ਹੀ ਕਿਸੇ ਤਰੀਕੇ ਦੀ ਕੋਈ ਗਾਲੀ ਗਲੋਚ ਕਰੂੰਗਾ ਤੇ ਨਾ ਹੀ ਮਨਜੀਤ ਕੌਰ ਨੂੰ ਲੈ ਕੇ ਕੋਈ ਗਲਤ ਤਰੀਕੇ ਦੀ ਜਿਹੜੀ ਕਿ ਗੱਲਬਾਤ ਸੋਸ਼ਲ ਮੀਡੀਆ ਤੇ ਕਰਾਂਗਾ। ਸੋ ਆਓ ਦੇਖਦੇ ਹਾਂ ਇਹ ਵੀਡੀਓ।
ਹਾਂਜੀ ਬਾਬਿਓ, ਕਿੱਦਾਂ ਸਾਰੇ ਠੀਕ ਠਾਕ ਜੀ? ਪੰਥ ਬੁੱਢਾ ਦਲ ਜੀ ਵੱਲੋਂ ਬਾਬਾ ਮਾਨ ਸਿੰਘ ਅਕਾਲੀ, ਉਹਨਾਂ ਵੱਲੋਂ ਹੁਕਮ ਆਇਆ, ਜੋ ਵੀ ਮੈਟਰ ਮੇਰਾ ਮਨਜੀਤ ਕੌਰ ਨਾਲ ਚੱਲ ਰਿਹਾ, ਗਾਲੀ ਗਲੋਚ ਹੋਈ ਆ ਤੇ ਵਾਧਾ ਮੇਰੇ ਵੱਲੋਂ ਨਹੀਂ ਹੁੰਦਾ, ਪਹਿਲ ਮੇਰੇ ਵੱਲੋਂ ਨਹੀਂ ਹੁੰਦੀ, ਨਾ ਮੈਂ ਵਾਧਾ ਕਰਾਂ, ਤੇ ਜੇ ਕੋਈ ਵਾਧਾ ਕਰਦਾ ਉਹ ਆਪਦਾ ਆਪ ਜ਼ਿੰਮੇਵਾਰ ਆ। ਮਨਜੀਤ ਕੌਰ ਨਾਲ ਜੋ ਵੀ ਮੇਰਾ ਮੈਟਰ ਸੀਗਾ, ਮੇਰੀ ਉਹਦੇ 'ਚ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਉਹ ਆਪਦੀ ਆਪ ਜ਼ਿੰਮੇਵਾਰ ਆ ਤੇ ਉਹਦਾ ਸਾਰਾ ਮੈਟਰ ਬਾਬਾ ਮਾਨ ਸਿੰਘ ਅਕਾਲੀ ਜੀ ਸੰਭਾਲਣਗੇ। ਤੇ ਮੈਨੂੰ ਜੋ ਹੁਕਮ ਲੱਗਾ ਉਹ ਮੈਂ ਹੁਕਮ ਭੁਗਤਾਤਾ ਤੇ ਮੇਰੇ ਵੱਲੋਂ ਕੋਈ ਵੀਡੀਓ ਗਾਲੀ ਗਲੋਚ ਜਾਂ ਲੱਚਰਤਾ ਇਹੋ ਜਿਹੀ ਕੋਈ ਚੀਜ਼ ਨਹੀਂ ਆਊਗੀ। ਜੋ ਮੈਂ ਪੋਸਟਾਂ ਰੀਲਾਂ ਦਾ ਆਪਦਾ ਕੰਮ ਕਰ ਰਿਹਾ, ਉਹ ਮੇਰਾ ਕੰਮ ਆ, ਉਹ ਮੇਰੀ ਪਰਸਨਲ ਲਾਈਫ ਆ ਤੇ ਕੰਮ ਮੈਂ ਆਪਦਾ ਕਰਦਾ ਰਹੂੰਗਾ, ਭਾਵੇਂ ਮਾੜਾ ਕਰਾਂ ਭਾਵੇਂ ਚੰਗਾ ਕਰਾਂ, ਪਰ ਮੇਰੇ ਵੱਲੋਂ ਕੋਈ ਗਾਲੀ ਗਲੋਚ ਕੋਈ ਇਸ ਤਰ੍ਹਾਂ ਦਾ ਨਾ ਆਊਗਾ। ਬਾਕੀ ਆਪਦੇ ਆਪ ਜ਼ਿੰਮੇਵਾਰ ਆ, ਜਿਹੜਾ ਬੰਦਾ ਕੋਈ ਐਕਸ਼ਨ ਕਰੂਗਾ ਉਹ ਆਪਦਾ ਆਪ ਜ਼ਿੰਮੇਵਾਰ ਆ।
ਖੈਰ, ਹਰ ਇੱਕ ਘਰ ਦੇ ਵਿੱਚ ਲੜਾਈ ਹੁੰਦੀ ਰਹਿੰਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਆਪਣੀਆਂ ਨਿੱਜੀ ਗੱਲਾਂ ਨੂੰ ਇਸ ਤਰੀਕੇ ਦੇ ਨਾਲ ਪਾਓਗੇ ਤਾਂ ਇਸ ਦੇ ਨਾਲ ਜਿਹੜਾ ਕਿ ਲੋਕਾਂ ਤੇ ਗਲਤ ਪ੍ਰਭਾਵ ਪੈਂਦਾ ਹੈ। Bureau report, Chankata news.